ਦਾ ਸਿਧਾਂਤ ਸਮੂਹ ਸੰਗਤਾਂ ਦੇ ਤਾਈਂ ਦ੍ਰਿੜ ਕਰਵਾ ਰਹੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਹਨ, ਗੁਰੂ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਸੰਗਤਾਂ ਦੇ ਤਾਈਂ ਐਲਾਨ ਕੀਤਾ ਸੀ ਕਿ ਜਿੰਨੇ ਵੀ ਜ਼ਾਲਮ ਹਕੂਮਤ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ?
ਅੱਛਾ ਜੱਜੂ ਚਾਹ ਬੱਤਾ ਏ।
ਕੈਂਚੀ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਸਿਧਾਂਤ ਸਮੂਹ ਸੰਗਤਾਂ ਦੇ ਤਾਈਂ ਦ੍ਰਿੜ ਕਰਵਾ ਰਹੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਹਨ, ਗੁਰੂ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਸੰਗਤਾਂ ਦੇ ਤਾਈਂ ਐਲਾਨ ਕੀਤਾ ਸੀ ਕਿ ਜਿੰਨੀ ਵੀ ਜ਼ਾਲਮ ਹਕੂਮਤ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ।
ਚਲੋ ਚਲੋ ਚਲੋ, ਨਿਸ਼ਾਨ ਕੇ ਚਲੋ, ਭੱਜ ਕੇ ਭੱਜ ਕੇ ਭੱਜ ਕੇ।
ਚੜਾ ਦੋ ਭਰਾਵਾ ਉੱਤੇ, ਨਹੀਂ ਤੁਹਾਡੀ ਵੀਡੀਓ ਬਣਾਉਂਦੇ ਗਾਂ।